ਸੋ ਮੈਮ, ਜੀਟੀਬੀ ਸਕੂਲ ਨੇ ਇੱਕ ਵਾਰੀ ਫੇਰ ਆਪਣੇ ਏਰੀਆ ਦਾ ਨਾਮ ਚਮਕਾਇਆ ਹੈ। ਸੋ 12ਵੀਂ ਦੇ ਰਿਜ਼ਲਟ ਦੇ ਵਿੱਚ ਬੜਾ ਅੱਛਾ ਰਿਜ਼ਲਟ ਰਿਹਾ। ਸੋ ਬੱਚਿਆਂ ਨੇ ਦੋ ਬੱਚਿਆਂ ਨੇ ਮੈਰਿਟ ਜਗ੍ਹਾ ਬਣਾਈ। ਥੋੜਾ ਬੱਚਿਆਂ ਬਾਰੇ ਜਾਣਕਾਰੀ ਦਿਓ ਤੇ ਥੋੜਾ ਰਿਜ਼ਲਟ ਬਾਰੇ ਵੀ ਜਾਣਕਾਰੀ ਦਿਓ।
ਜੀ ਜ਼ਰੂਰ। So first of all, it's very blissful feeling. ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਕੂਲ ਦੀਆਂ ਜੋ ਦੋ ਵਿਦਿਆਰਥਣਾਂ ਹਨ, ਗੁਰਜੋਤ ਔਰ ਖੁਸ਼ਮੀਤ ਕੌਰ, ਇਹਨਾਂ ਨੇ ਆਪਣੀ ਟੀਚਰਸ ਦੀਆਂ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਆਪਣੀ ਸੈਲਫ ਸਟੱਡੀ ਦੇ ਨਾਲ ਸਟੇਟ ਮੈਰਿਟ ਰੈਂਕ ਹਾਸਿਲ ਕੀਤੇ ਹੈ। They have secured eleventh and thirteenth state merit rank. ਇਹ ਦੋਨੋਂ ਜੋ ਸਟੂਡੈਂਟਸ ਹੈ, ਜਿਸ ਤਰ੍ਹਾਂ ਅਸੀਂ ਕਹਿ ਲਈਏ ਕਿ ਸਾਡੇ ਪਿਨ ਪੁਆਇੰਟ ਤੇ ਸੀਗੀਆਂ। ਅਸੀਂ ਇਹਨਾਂ ਤੋਂ ਇਹੀ ਐਕਸਪੈਕਟ ਕਰ ਰਹੇ ਸੀ। ਜਦੋਂ ਇਹ ਐਗਜ਼ਾਮ ਦੇ ਕੇ ਆਏ ਬੱਚੇ, ਤਾਂ ਸਾਡੀ ਇੱਕ ਪਰੰਪਰਾ ਹੈ ਕਿ ਅਸੀਂ ਬੱਚਿਆਂ ਨੂੰ ਐਗਜ਼ਾਮੀਨੇਸ਼ਨ ਸੈਂਟਰ ਦੇ ਬਾਹਰ ਰੁਕਣ ਵਾਸਤੇ ਕਹਿੰਦੇ ਹਾਂ, ਔਰ ਜੋ ਬੱਚਿਆਂ ਨੇ ਆਪਣਾ ਰਿਜ਼ਲਟ ਦੱਸਿਆ ਕਿ ਕਿ ਅਸੀਂ ਮੈਮ ਇੰਨੇ ਮਾਰਕਸ ਐਕਸਪੈਕਟ ਕਰਦੇ ਹਾਂ, ਤੁਸੀਂ ਯਕੀਨ ਕਰਕੇ ਜਾਣਿਓ ਕਿ ਉਹਦੇ ਵਿੱਚ ਬਿਲਕੁਲ ਵੀ ਹੇਰ ਫੇਰ ਨਹੀਂ ਹੈ ਕੋਈ। ਜਿੱਥੇ ਇਹਨਾਂ ਨੇ ਕੋਈ ਦੋ ਚਾਰ ਨੰਬਰ ਦੀ ਮਿਸਟੇਕ ਕੀਤੀ ਹੈ ਤਾਂ ਇਹਨਾਂ ਨੇ ਕਮਿਟ ਕੀਤਾ ਕਿ ਮੈਮ, ਸਾਡੇ ਤੋਂ ਮਿਸਟੇਕ ਹੋਈ ਹੈ। ਇਹਨਾਂ ਦਾ ਬਹੁਤ ਅੱਛੀ ਇਵੈਲੂਏਸ਼ਨ ਸੀਗੀ ਕਿ ਮੈਮ, ਸਾਡੇ ਇੰਨੇ ਮਾਰਕਸ ਆ ਜਾਣਗੇ, ਐਂਡ ਦੇ ਵਰ ਸ਼ੋਰ ਕਿ ma'am, we will have a place in state merit.
Ma'am, ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀ ਕਿ ਇਹ ਬੱਚੇ ਬਿਨਾਂ ਟਿਊਸ਼ਨਸ ਤੋਂ ਇਹਨਾਂ ਨੇ ਇਹ ਜਿਹੜਾ ਮੁਕਾਮ ਹਾਸਲ ਕੀਤਾ। ਸੋ ਇਹ ਥੋੜਾ ਦੱਸੋ ਵੀ ਜਿਹੜਾ ਜੀਟੀਬੀ ਸਕੂਲ ਦੀ ਹਰ ਸਾਲ ਜੀਟੀਬੀ ਸਕੂਲ ਦੀ ਕੋਈ ਬੱਚੇ ਦੀ ਮੈਰਿਟ ਰਹਿੰਦੀ ਹੈ, ਕੀ ਮੇਨ ਪਲੈਨਿੰਗ ਰਹਿੰਦੀ ਹੈ ਸਟੱਡੀ ਵਿੱਚ, ਕੀ ਮੈਥਡ ਰਹਿੰਦੇ ਨੇ ਜਿਹਦੇ ਨਾਲ ਇਹ ਇੰਨੇ ਵਧੀਆ ਰਿਜ਼ਲਟ ਜੀਟੀਬੀ ਦੇ ਆਉਂਦੇ ਰਹਿੰਦੇ ਆ?
ਜੀ ਬਿਲਕੁਲ। ਇਹ ਮੈਂ ਤਾਂ ਜਿੰਨੇ ਵੀ ਪੇਰੈਂਟਸ ਆਉਂਦੇ ਨੇ ਸਕੂਲ ਵਿਜ਼ਿਟ ਕਰਨ ਵਾਸਤੇ, ਮੈਂ ਉਹਨਾਂ ਨੂੰ ਓਪਨ ਚੈਲੰਜ ਦਿੰਦੀ ਹਾਂ ਕਿ ਸਾਡਾ ਕੋਈ ਵੀ ਟੀਚਰ, ਕੋਈ ਵੀ ਸਟਾਫ ਮੈਂਬਰ ਕਦੇ ਵੀ ਕਿਸੇ ਵੀ ਬੱਚੇ ਨੂੰ ਟਿਊਸ਼ਨ ਵਾਸਤੇ ਜਿਹੜਾ ਹੈਗਾ ਨਹੀਂ ਕਹੇਗਾ।
ਜੀ।
ਟੀਚਰਸ ਦੇ ਨਾਲ ਮਿਲ ਕੇ ਜੋ ਸਟ੍ਰੈਟਜੀ ਪਲਾਨ ਕੀਤੀ ਜਾਂਦੀ ਹੈ, ਉਸ ਸਟ੍ਰੈਟਜੀ ਦੇ ਵਿੱਚ ਅਸੀਂ ਸਿਲੇਬਸ ਨੂੰ ਫੋਰ ਪਾਰਟਸ ਦੇ ਵਿੱਚ ਡਿਵਾਈਡ ਕਰਦੇ ਹਾਂ। First of all, we have the examination from twenty percent of covered syllabus with revision.
Then ਅਸੀਂ ਸੱਤਰ ਪਰਸੈਂਟ ਦੇ ਵਿੱਚੋਂ ਐਗਜ਼ਾਮ ਕੰਡਕਟ ਕਰਦੇ ਹਾਂ, ਸੌ ਪਰਸੈਂਟ ਚੋਂ ਕੰਡਕਟ ਕਰਦੇ ਹਾਂ। ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ students the before the final examination two times ਉਹ ਆਪਣਾ ਸੌ ਪਰਸੈਂਟ ਸਿਲੇਬਸ ਦੇ ਵਿੱਚੋਂ ਐਗਜ਼ਾਮ ਦੇ ਲੈਂਦੇ ਨੇ।
ਜੀ।
ਉਹਨਾਂ ਦੀਆਂ ਜੋ ਵੀ ਸ਼ਾਰਟ ਕਮਿੰਗਸ ਹੁੰਦੀਆਂ ਨੇਗੀਆਂ, ਪਲੱਸ ਪੁਆਇੰਟ ਹੁੰਦੇ ਨੇ, ਟੀਚਰਸ ਵੱਲੋਂ ਹਾਈਲਾਈਟ ਕੀਤੇ ਜਾਂਦੇ ਨੇ and they never have a fear of examination. ਉਵੇਂ ਐਗਜ਼ਾਮ ਦੇਣ ਜਾਂਦੇ ਨੇ ਜਿਵੇਂ ਸਕੂਲ ਦਾ ਐਗਜ਼ਾਮ ਦੇਣ ਆਉਂਦੇ ਆ।
Thank
I I am a student of arts group.
Gurjot, ਅ, ਤੁਹਾਡਾ ਤੁਸੀਂ ਮੈਰਿਟ ਵਿੱਚ ਆਏ ਹੋ, ਕੀ ਫੀਲ ਹੋ ਰਿਹਾ ਹੈ ਤੇ ਜੀਟੀਬੀ ਸਕੂਲ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ। ਮੈਂ ਆਪਣੀ ਟੀਚਰਸ, ਆਪਦੇ ਪੇਰੈਂਟਸ ਦੀ ਹੈਲਪ ਨਾਲ ਇਸ ਮੁਕਾਮ 'ਤੇ ਪਹੁੰਚੀ ਹਾਂ। ਮੈਂ ਆਪਦਾ ਸਾਰਾ ਸਿਹਰਾ ਆਪਦੀ ਕਾਮਯਾਬੀ ਦਾ ਆਪਦੇ ਟੀਚਰਸ ਅਤੇ ਪੇਰੈਂਟਸ ਨੂੰ ਦਿੰਦੀ ਹਾਂ। ਮੈਂ ਅੱਜ ਜੋ ਇਸ ਮੁਕਾਮ 'ਤੇ ਇਹਨਾਂ ਆਪਦੇ ਟੀਚਰਸ ਅਤੇ ਪੇਰੈਂਟਸ ਦੀ ਸਹਾਇਤਾ ਨਾਲ ਹੀ ਹਾਂ।
ਗੁਰਜੋਤ, ਕਿੰਨਾ ਟਾਈਮ ਤਿਆਰੀ ਕਰਦੇ ਸੀ, ਕਿੰਨਾ ਟਾਈਮ ਪੜ੍ਹਦੇ ਹੁੰਦੇ ਸੀ?
ਇੱਥੇ ਸਾਡੀਆਂ ਐਕਸਟਰਾ ਐਕਸਟਰਾ ਕਲਾਸਿਸ ਲੱਗਦੀਆਂ ਸੀ, ਲਾਇਬ੍ਰੇਰੀ ਸਾਨੂੰ ਪੀਸਫੁਲ ਮਾਇੰਡ ਨਾਲ ਅਸੀਂ ਪੜ੍ਹਦੇ ਸੀ, ਘਰੇ ਦੋ ਤਿੰਨ ਘੰਟੇ ਵਧੀਆ।
ਜੀ।
ਇੱਥੇ ਲਾਇਬ੍ਰੇਰੀ ਸਾਨੂੰ ਵਧੀਆ ਸਹੂਲਤਾਂ ਸੀ।
ਕੀ ਉਮੀਦ ਸੀ, ਇਸ ਤੋਂ ਬੈਟਰ ਦੀ ਉਮੀਦ ਸੀ ਕਿ ਇੰਨੀ ਹੀ ਉਮੀਦ ਸੀ?
ਜਿੰਨਾ ਨਾਈਨਟੀ ਸੈਵਨ ਬਸ।
ਜੀ, ਤੇ ਓਵਰਆਲ ਕੀ ਤੁਸੀਂ ਲਾਈਫ 'ਚ ਗੋਲ ਕੀ ਕੀ ਤੁਸੀਂ ਬਣਨਾ ਚਾਹੁੰਦੇ ਹੋ?
ਮੈਂ ਬੀ ਐਲ ਐਲ ਬੀ ਕਰਨਾ ਚਾਹੁੰਦੀ ਹਾਂ, ਮੈਂ ਲਾਅ ਦੀ ਫੀਲਡ 'ਚ ਜਾਣਾ ਚਾਹੁੰਦੀ ਹਾਂ।
ਜੀ, ਅੱਜ ਕੱਲ੍ਹ ਦੇ ਬੱਚੇ ਨਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਨੇ, ਤੁਹਾਨੂੰ ਲੱਗਦਾ ਹੈ ਵੀ ਇਹ ਚੀਜ਼ਾਂ, ਤੁਸੀਂ ਸੋਸ਼ਲ ਮੀਡੀਆ ਤੇ ਹੈਗੇ ਹੋ, ਕਿ ਕੀ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਡਿਸਟਰਬ ਕਰਦੀਆਂ ਨੇ ਜਾਂ ਤੁਹਾਡਾ ਮੇਨ ਕੀ ਰਿਹਾ ਮੋਟੋ, ਵੀ ਤੁਸੀਂ ਕਿਸ ਤਰ੍ਹਾਂ ਸਾਰੀ ਚੀਜ਼ ਨੂੰ ਤੁਸੀਂ ਮੈਨੇਜ ਕੀਤਾ?
ਸੋਸ਼ਲ ਮੀਡੀਆ ਕੋਈ ਮਾੜੀ ਚੀਜ਼ ਤਾਂ ਨਹੀਂ, ਆਪਾਂ ਜੇ ਇਹਨੂੰ ਸਟੱਡੀ ਦੇ ਰਿਲੇਟਡ ਯੂਜ਼ ਕਰੀਏ ਤਾਂ ਆਪਾਂ ਨੂੰ ਟਾਈਮ ਟੂ ਟਾਈਮ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਕੋਈ ਨੌਲੇਜ ਲੈ ਸਕਦੇ ਹਾਂ।
ਜੀ। ਜੀ। ਜੀ।
ਕੋਈ ਚੀਜ਼ ਮਾੜੀ ਨਹੀਂ ਹੁੰਦੀ, ਉਹਨੂੰ ਯੂਜ਼ ਕਰਨਾ ਆਪਣੇ 'ਤੇ ਡਿਪੈਂਡ ਹੈ ਵੀ ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂ ਉਹਨੂੰ।
ਜੀ, ਸੋ ਤੁਸੀਂ ਮੈਰਿਟ ਵਿੱਚ ਆਏ ਹੋ, ਜੀਟੀਬੀ ਸਕੂਲ ਦੇ ਬਾਰੇ, ਜੀਟੀ ਸਟਾਫ ਦੀ ਕਿੰਨੀ ਕੁ ਸਪੋਰਟ ਰਹੀ, ਕਿੰਨੀ ਕੁ ਤਿਆਰੀ ਸੀ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਬਹੁਤ ਸਪੋਰਟ ਰਹੀ, ਸਾਰਿਆਂ ਨੇ ਬਹੁਤ ਸਾਨੂੰ ਗਾਈਡੈਂਸ ਦਿੱਤੀ।
ਜੀ।
ਸੋਨੀਆ ਮੈਮ ਨੇ, ਟੀਚਰਸ ਨੇ ਬਹੁਤ ਸਾਨੂੰ ਗਾਈਡੈਂਸ ਦਿੱਤੀ, ਕੋਆਪਰੇਟ ਕੀਤਾ।
ਜੀ।
ਹਰੇਕ ਜਗ੍ਹਾ 'ਤੇ ਜਿੱਥੇ ਜਿੱਥੇ ਸਾਡੀਆਂ ਗਲਤੀਆਂ ਹੁੰਦੀਆਂ ਸੀ, ਉੱਥੇ ਸਾਨੂੰ ਬਿਠਾ ਕੇ ਆਰਾਮ ਨਾਲ ਸਾਰਾ ਕੁਛ ਦੱਸਦੇ ਸੀ। ਜਿੱਥੇ ਸਾਡੀਆਂ ਵਧੀਆ ਸੀ, ਪਲੱਸ ਪੁਆਇੰਟ ਸੀ, ਉਹ ਵੀ ਸਾਨੂੰ ਦੱਸਦੇ ਸੀ। ਹਰੇਕ ਜਗ੍ਹਾ 'ਤੇ ਬਹੁਤ ਵਧੀਆ ਇਹਨਾਂ ਨੇ ਸਾਨੂੰ ਵੀ ਤਿਆਰੀ ਕਰਵਾਈ।
ਆਮ ਤੌਰ ਤੇ ਨਾ ਕਿਹਾ ਜਾਂਦਾ ਹੈ ਕਿ ਬਹੁਤ ਜ਼ਿਆਦਾ ਨੰਬਰ ਲੈਣ ਲਈ ਬਹੁਤ ਜ਼ਿਆਦਾ ਪੜ੍ਹਨਾ ਪੈਂਦਾ ਹੈ, ਬਹੁਤ ਜ਼ਿਆਦਾ। ਤੁਸੀਂ ਕੀ ਮੰਨਦੇ ਹੋ ਵੀ ਫੋਕਸ ਦਾ ਜ਼ਿਆਦਾ ਇੰਪੋਰਟੈਂਸ ਹੈ ਜਾਂ ਪੂਰਾ ਦਿਨ ਪੜ੍ਹਨਾ ਹੀ ਜ਼ਰੂਰੀ ਹੁੰਦਾ ਹੈ?
ਦੋਵਾਂ ਚੀਜ਼ਾਂ ਦਾ ਇੱਕ ਕੰਸਿਸਟੈਂਸੀ ਹੋਣੀ ਚਾਹੀਦੀ ਹੈ ਕਿ ਜਿਵੇਂ ਕਿ ਇੱਕ ਚੀਜ਼ 'ਤੇ ਆਪਾਂ ਜੋ ਫੋਕਸ ਕਰ ਰਹੇ ਹਾਂ, ਉਹ 'ਤੇ ਡਿਪੈਂਡ ਹੋਣਾ ਚਾਹੀਦਾ, ਇੱਕ ਇੱਧਰ ਉੱਧਰ ਨਹੀਂ ਕਿ ਐਂ ਨਹੀਂ ਹੋਣਾ ਚਾਹੀਦਾ ਆਪਾਂ ਪੜ੍ਹ ਰਹੇ ਹਾਂ ਅਤੇ ਵਿੱਚ ਹੀ ਆਪਾਂ ਕਿਸੇ ਹੋਰ ਕੰਮ ਵਿੱਚ ਲੱਗ ਗਏ ਹਾਂ।
ਜੀ। ਇੱਕ ਬੈਟਰ ਰਿਜ਼ਲਟ ਲਈ ਸਟੂਡੈਂਟ ਨੂੰ ਕਿਹੜੀ ਚੀਜ਼ ਵੱਲ ਮੇਨ ਧਿਆਨ ਦੇਣਾ ਚਾਹੀਦਾ ਹੈ?
ਕਿ ਸਿਲੇਬਸ ਕੰਪਲੀਟ ਕਰੇ, ਸਾਰੇ ਟੀਚਰਸ ਜਿੱਥੇ ਜਿੱਥੇ ਆਪਾਂ ਨੂੰ ਦੱਸ ਰਹੇ ਨੇ ਕਿ ਜਿੱਥੇ ਗਲਤੀਆਂ ਨੇ, ਉੱਥੇ ਉਹਨਾਂ ਦੀ ਜਿੱਥੇ ਵੀ ਕਹਿ ਰਹੇ ਨੇ, ਉੱਥੇ ਉਹਨਾਂ ਦੀ ਗੱਲ ਮੰਨ ਕੇ ਫੋਕਸ ਕਰਨਾ ਚਾਹੀਦਾ ਅਤੇ ਹਰੇਕ ਚੀਜ਼ 'ਤੇ ਬਸ ਫੋਕਸ ਹੀ ਹੈ।
ਤੇ ਕੀ ਤੁਸੀਂ ਲਾਈਫ 'ਚ ਬਣਨਾ ਚਾਹੁੰਦੇ ਹੋ, ਗੋਲ ਕੀ ਹੈ ਤੁਹਾਡਾ?
ਮੈਥ ਲੈਕਚਰਰ ਬਣਨਾ ਚਾਹੁੰਦੀ ਹਾਂ ਮੈਂ ਅਤੇ ਟੀਚਿੰਗ ਲਾਈਨ 'ਚ ਹੀ ਜਾਣਾ ਚਾਹੁੰਦੀ ਹਾਂ।
ਸਾਹਿਬ, ਜੀਟੀਬੀ ਨੇ ਇੱਕ ਵਾਰ ਫਿਰ ਆਪਣੇ ਏਰੀਆ ਦਾ ਨਾਮ ਚਮਕਾਇਆ ਹੈ, ਦੋ ਬੱਚੇ ਮੈਰਿਟ ਵਿੱਚ ਆਏ ਹੈ, ਬੜੀ ਲੰਬੀ ਲਿਸਟ ਹੋ ਗਈ ਹਰ ਸਾਲ ਜੀਟੀਬੀ ਦੀ ਕਾਮਯਾਬੀ ਦੀ। ਕਿਵੇਂ ਦੇਖਦੇ ਹੋ ਇਸ ਸਫ਼ਰ ਨੂੰ?
ਮੈਂ ਬੜੀ ਖੁਸ਼ੀ ਦੀ ਗੱਲ ਆ, ਬੱਚੇ ਮਿਹਨਤ ਕਰਦੇ ਆ, ਸਟਾਫ ਮਿਹਨਤ ਕਰਦਾ ਹੈ, ਮੈਨੇਜਿੰਗ ਕਮੇਟੀ ਇਹਨਾਂ ਨੂੰ ਸਹੂਲਤਾਂ ਪ੍ਰੋਵਾਈਡ ਕਰਦੀ ਹੈ।
ਤੇ ਪੇਰੈਂਟਸ ਵੀ ਬੱਚਿਆਂ ਦਾ ਧਿਆਨ ਰੱਖਦੇ ਆ, ਸਾਰਾ ਰਲ ਮਿਲ ਕੇ ਰਿਜ਼ਲਟ ਬਣਦਾ।
ਜੀ, ਸੋ ਕਿਸ ਤਰ੍ਹਾਂ ਦੀ ਗਾਈਡੈਂਸ ਤੁਹਾਡੇ ਕੋਲ ਰਹਿੰਦੀ ਹੈ ਸਕੂਲਸ ਨੂੰ, ਕਿਸ ਤਰ੍ਹਾਂ ਦੀਆਂ ਰਹਿੰਦੀਆਂ ਨੇ? ਕਿਉਂਕਿ ਹਰ ਸਾਲ ਰਿਜ਼ਲਟ ਲੈਣਾ ਬੜਾ ਚੈਲੰਜਿੰਗ ਹੁੰਦਾ ਹੈ, ਬਟ ਹਰ ਸਾਲ ਜੀਟੀਬੀ ਰਿਜ਼ਲਟ ਬੜਾ ਅੱਛਾ ਰਹਿੰਦਾ ਹੈ। ਕਿਸ ਤਰ੍ਹਾਂ ਦੀ ਮਤਲਬ ਮੈਨੇਜਮੈਂਟ ਕਮੇਟੀ ਵੱਲੋਂ ਗਾਈਡੈਂਸ ਹੁੰਦੀ ਹੈ ਸਟਾਫ ਨੂੰ ਤੇ ਸਾਰੇ ਸਟਾਫ ਨੂੰ ਸਕੂਲ?
ਮੈਨੇਜਿੰਗ ਕਮੇਟੀ ਦਾ ਹਰ ਕਿਸਮ ਦਾ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਦੀ ਹੈ ਤੇ ਬਾਕੀ ਦਾ ਸਟਾਫ ਅੱਛਾ ਸਾਡਾ, ਉਹਨੂੰ ਸਮਝ ਕੇ ਗਾਂਹ ਪ੍ਰੋਵਾਈਡ ਬੱਚਿਆਂ ਨੂੰ ਸਮਝਾਉਂਦਾ।
ਜੀ ਜੀ
ਤੇ ਅਸੀਂ ਤਾਂ ਇਹਨਾਂ ਦੀ ਮੇਨ ਜਿਹੜਾ ਰੀਜ਼ਨ ਹੈ, ਇਹਦਾ ਸਖਤ ਮਿਹਨਤ ਹੀ ਹੈ।
ਜੀ
ਇਹਦਾ ਕੋਈ ਅਲਟਰਨੇਟ ਹੋਏ ਨਹੀਂਗਾ।
ਜੀ, thank you.
ਇਹ ਸਾਰੇ।
ਸੋ ਮੈਮ, ਤੁਹਾਡਾ ਵੀ ਇੱਕ ਬੜਾ ਲੰਬਾ ਐਕਸਪੀਰੀਅੰਸ ਰਿਹਾ ਹੈ ਜੀਟੀਬੀ, ਬੜਾ ਲੰਬੀ ਸੇਵਾਵਾਂ ਵੀ ਰਹੀਆਂ ਨੇ। ਕਿਵੇਂ ਦੇਖਦੇ ਹੋ ਅੱਜ ਜਿਹੜਾ ਜੀਟੀਬੀ ਸਕੂਲ ਫਿਰ ਇੱਕ ਵਾਰੀ ਨਾਮ ਚਮਕਾ ਰਿਹਾ ਹੈ ਮਲੋਟ ਏਰੀਆ ਦਾ ਸੀ?
ਹਾਂਜੀ, ਮੈਂ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਦੀ ਹਾਂ ਕਿ ਇਹ ਬੂਟਾ ਜੋ ਜੀਟੀਬੀ ਲਗਾਇਆ ਗਿਆ ਸੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ, ਮੇਰੀ ਪਹਿਲੇ ਦਿਨ ਤੋਂ ਇਹ ਇੱਛਾ ਸੀ ਵੀ ਇੱਕ ਸੰਸਥਾ ਹੈ ਜਿਸ ਗੁਰੂ ਨੇ ਆਪਣਾ ਸਾਰਾ ਕੁਛ ਵਾਰ ਦਿੱਤਾ ਤੇ ਮੈਨੂੰ ਇੱਕ ਸੇਵਾ ਮਿਲੀ ਇੱਥੇ।
ਜੀ ਜੀ ਜੀ
ਪਹਿਲੇ ਦਿਨ ਤੋਂ ਹੀ ਕੋਈ ਹੋਰ ਕਿਸੇ ਚੀਜ਼ ਦਾ ਕੁਛ ਵੀ ਨਹੀਂ ਦੇਖਿਆ ਸੀ। ਇਹ ਹੁੰਦਾ ਸੀ ਕਿ ਅੱਛੇ ਰਿਜ਼ਲਟਸ ਲਾ ਕੇ, ਅੱਛਾ ਕੰਮ ਕਰਕੇ, ਅੱਛੀ ਪਰੰਪਰਾ ਬਣੇ, ਅੱਛਾ ਕਲਚਰ ਡਿਵੈਲਪ ਹੋਵੇ, ਅੱਗੇ ਤੋਂ ਇਹ ਸੇਵਾ ਦੇ ਵਿੱਚ ਹੀ ਬੱਚੇ ਜਾਣ ਤੇ ਇਹੀ ਸਾਡਾ ਦਾਨ ਹੈ ਜਿਹੜਾ ਸਭ ਤੋਂ ਮੁੱਖ ਦਾਨ ਹੈ।
ਜੀ, ਸੋ ਜਿਹੜਾ ਰਿਜ਼ਲਟ ਆਇਆ, ਕਿਵੇਂ ਦੇਖਦੇ ਹੋ ਇਸ ਰਿਜ਼ਲਟ ਨੂੰ ਜੀ?
ਦੇਖੋ, ਕੋਈ ਲਿਮਟ ਤਾਂ ਹੈ ਹੀ ਨਹੀਂ ਹੈ।
ਜੀ।
ਅਸੀਂ ਅੱਗੇ ਤੋਂ ਵੀ ਹੋਰ ਐਕਸਪੈਕਟ ਕਰਨ ਲੱਗ ਜਾਂਦੇ ਹਾਂ ਵੀ ਇਸ ਤੋਂ ਚੈਲੰਜ ਦੇ ਦਿੰਦੇ ਹਾਂ।
ਜੀ।
ਤੇ ਮੈਂ ਆਪਣੀ ਜੌਬ ਦੇ ਟਾਈਮ ਤੇ ਮੈਨੂੰ ਕੋਈ ਕਹਿੰਦਾ ਸੀ ਤਾਂ ਮੈਂ ਕਦੇ ਇਹ ਨਹੀਂ, ਮੈਂ ਖੁਸ਼ ਹੋ ਕੇ ਕਹਿੰਦੀ ਸੀ ਕਿ ਨਹੀਂ, ਚੈਲੰਜਸ ਆਈ ਅਸੈਪਟ, ਕਿ ਮੈਂ ਇਹਨੂੰ ਅਸੈਪਟ ਕਰਾਂਗੀ ਤਾਂ ਬਾਕੀ ਮੇਰੇ ਪਿੱਛੇ ਚੱਲਣਗੇ, ਠੀਕ ਹੈ।
ਜੀ।
ਔਰ ਸਟਾਫ ਚੱਲਦਾ ਵੀ ਸੀ, ਸਟਾਫ 'ਚ ਬੜੀ ਏਕਤਾ ਸੀ, ਬੜਾ ਅੱਛਾ ਸੀ, ਇਮਾਨਦਾਰ ਔਰ ਮਿਹਨਤੀ, ਠੀਕ ਹੈ।
Thank you sir.